ਜਦੋਂ ਇਹ ਹੈਂਡਓਵਰ ਹੋ ਗਈ ਸੀਗੀ ਟੂਰਿਜ਼ਮ ਡਿਪਾਰਟਮੈਂਟ, ਠੀਕ ਆ, ਇਹਨੂੰ ਸਰ ਕੇਅਰ ਕਰਦੇ ਅੱਜ ਵੀ ਟੂਰਿਜ਼ਮ ਆ। ਇਹ ਦੋ ਪੋਰਸ਼ਨ ਜਿਹੜੇ ਇਹ ਸੀਗੇ ਜਿਹਦੀ ਸੱਤ ਸਾਲ ਤੋਂ ਮੇਨਟੇਨੈਂਸ ਨਾ ਲਾਈ ਸੀ, ਉਹ ਉਹਨਾਂ ਨੂੰ ਹੈਂਡਓਵਰ ਨਹੀਂ ਹੋਈ। ਉਹਦੇ ਵਿੱਚ ਇੱਕ ਇਹ ਹਾਈ ਮਾਸਟ ਸੀਗੇ, ਇੱਕ ਆਹ ਬੀਮ ਲਾਈਟਾਂ ਇਹਦਾ ਤਾਂ।
ਇਹ ਮਤਲਬ ਨਾ ਮਤਲਬ ਐਕਸੀਅਨ ਸਾਹਿਬ, ਮਹਿੰਦਰ ਸਾਹਿਬ ਹੁਣ ਤੁਹਾਡੇ ਕੋਲ ਆ ਗਿਆ ਸਰ, ਚਾਨਣ ਹੀ ਚਾਨਣ ਹੋਣਾ ਚਾਹੀਦਾ ਜੀ।
ਜਦੋਂ ਫਲਾਣ ਗਿਆ ਐਡੀ ਨਾ ਉਦੋਂ ਫੜਾਈ।
Done sir, done.
ਮਤਲਬ ਇਹ ਤੁਸੀਂ ਦੇਖੋ ਕਿੱਦਾਂ ਫਲੱਡ ਲਾਈਟਾਂ ਲੱਗ ਸਕਦੀਆਂ, ਕੀ ਲੱਗ ਸਕਦੀਆਂ।
ਹੋਏਗਾ ਜੀ, ਹੋਏਗਾ ਜੀ।
ਮਹਾਰਾਜ ਸੱਚੇ ਪਾਤਸ਼ਾਹ ਦਾ ਘਰ ਹੈ, ਇੱਥੇ ਕੋਈ ਯਾਤਰੀ ਆਵੇ ਦੂਰੋਂ ਇੱਕ ਦੂਜੇ ਨੂੰ ਦਿਸੇ। ਹੁਣ ਆਪਾਂ ਨੂੰ ਪਤਾ ਨਹੀਂ ਸੀ ਵੀ ਦੇ ਲਾਗੇ ਕੌਣ ਖੜਾ ਕੌਣ ਨਹੀਂ ਖੜਾ, ਸਮਝੇ ਕਿ ਨਹੀਂ ਗੱਲ? ਹਨੇਰਾ ਉਹ ਨੁਕਰੇ।
ਬਿਲਕੁਲ।
ਇਹ ਸਭ ਇਹ ਚੀਜ਼ਾਂ ਮਤਲਬ ਦੇਖਣੀਆਂ ਚਾਹੀਦੀਆਂ। ਜਿੱਦਾਂ ਦੇਖੋ ਫੁਹਾਰੇ ਦਾ ਪਾਣੀ ਹੈ, ਇਹ ਲਾਈਟਾਂ ਇਦਾਂ ਦੀਆਂ ਪੈਣ ਵੀ ਚਮਕੇ ਪਾਣੀ ਦੇ ਦਿਸੇ ਲੋਕਾਂ ਨੂੰ, ਓਨਾ ਹੀ ਸੋਹਣਾ ਲੱਗੂਗਾ।
ਬਿਲਕੁਲ ਠੀਕ ਹੈ ਜੀ। ਠੀਕ ਠੀਕ, ਬਿਲਕੁਲ ਠੀਕ, ਬਿਲਕੁਲ।
ਸਮਝੇ ਕਿ ਨਹੀਂ ਗੱਲ? ਹਾਂ, ਮਤਲਬ ਇਹ ਇਹ ਤਾਂ ਉਦੋਂ ਕਿਹਾ, ਦੇਖੋ ਹੁਣ ਅੱਜ ਦੀਆਂ ਜਗ੍ਹਾ ਦੇ ਬਾਅਦ ਇਹਦੇ ਵੀ ਪ੍ਰੋਬਲਮ, ਠੀਕ ਹੈ ਕਿ ਇਹ ਇਹ ਮਤਲਬ ਆਪਾਂ ਮਤਲਬ ਜਿਹੜਾ ਨਾ ਤੇ ਬਾਕੀ ਵੀ ਕੰਮ ਜਿਹੜਾ ਉਹ ਕੰਪਲੀਟ ਕਰ, ਠੀਕ ਹੈ ਨਾ? ਹਾਂ, ਆ ਹਾਂ ਚੱਲ ਮੇਰੇ ਸਾਹਿਬ ਥੋੜੇ ਐਕਟਿਵ ਹੋ ਜਾਓ, ਇਲੈਕਸ਼ਨ ਆ ਗਈ ਹੈ ਬਸ। ਹਾਂ, ਜਿੱਦਾਂ ਆ ਕੀਤਾ ਜਿੱਦਾਂ ਕੀਤਾ, ਠੀਕ ਆ। ਲੈ ਵੀ ਲਾਈਟਾਂ ਲਾ ਲਓ, ਲਾ ਲਓ, ਲਾ ਲਓ, ਆਪਣਾ ਫਰਜ਼ ਲਾ ਲਓ। ਹੈਂ, ਲਓ ਲਓ, ਐਡਾ ਵਧੀਆ ਐਕਸ਼ਨ ਦਿੱਤਾ ਤੁਹਾਨੂੰ, ਲਾ ਲਓ।
ਕੋਈ ਨਾ ਆਉਂਦਾ ਤੇ।
ਸਕੇ ਕਿ ਇਸ ਸਥਾਨ ਤੇ ਸੱਚਖੰਡ ਕੋਈ ਆ ਰਿਹਾ ਮੱਥਾ ਟੇਕਣ ਲਈ।
ਦੇਖੋ, ਅੱਜ ਆਪਾਂ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਖੜੇ ਹਾਂ, ਦਰਬਾਰ ਸਾਹਿਬ। ਅੱਜ ਤੋਂ ਦੋ ਦਿਨ ਪਹਿਲਾਂ ਸਾਡੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਇੱਥੇ ਆਏ ਸ਼ਾਮੀ। ਉਸ ਸਮੇਂ ਇਹ ਲਾਈਟਾਂ ਬੰਦ ਆ, ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀਗਾ, ਸਾਰੀਆਂ ਲਾਈਟਾਂ ਬੰਦ ਸੀਗੀਆਂ। ਤੇ ਮੈਂ ਉਸੇ ਟਾਈਮ ਦੇ ਉੱਤੇ ਸਾਡੇ ਕਮਿਸ਼ਨਰ ਸਾਹਿਬ ਔਲਖ ਸਾਹਿਬ ਖੜੇ ਆ, ਪੀ ਡਬਲਯੂ ਡੀ ਵਾਲੇ ਐਕਸੀਅਨ ਖੜੇ ਆ ਔਰ ਡੀ ਸੀ ਅੰਮ੍ਰਿਤਸਰ, ਸਾਰਿਆਂ ਨੂੰ ਲਾਈਨ ਤੇ ਪਾ ਕੇ ਡਿਸਾਈਡ ਕੀਤਾ ਕਿ ਕੱਲ੍ਹ ਤੱਕ ਲਾਈਟਾਂ ਜਗਣੀਆਂ ਚਾਹੀਦੀਆਂ। ਸਰ, ਇਹ ਬਹੁਤ ਮਾੜੀ ਗੱਲ ਹੈ ਕਿ ਜਿੱਥੇ ਲੱਖਾਂ ਲੋਕ ਆਉਂਦੇ ਉੱਥੇ ਲਾਈਟਾਂ ਨਾ ਜਗਣ। ਤੇ ਮੈਂ ਇਹਨਾਂ ਨੂੰ ਸੁਣੋ ਸੋ ਸਰ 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 ਪਰਸੋਂ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਕੱਲ੍ਹ ਤੱਕ ਆ ਜਿਹੜੇ ਉੱਚੇ ਪੋਲਾਂ ਦੇ ਉੱਤੇ ਲਾਈਟਾਂ ਕੋਈ ਨਹੀਂ ਜਗਦੀ, ਨਾ ਆ ਗੁੰਬਦਾਂ ਦੇ ਵਿੱਚ ਕੋਈ ਲਾਈਟ ਜਗਦੀ ਸੀਗੀ।
ਪਰ ਹਜੇ ਤੱਕ ਨਹੀਂ ਜਗੀਆਂ ਜੀ।
ਤੇ ਮੈਂ ਇਹਨਾਂ ਨੂੰ ਕਿਹਾ ਇਹਨਾਂ ਨੂੰ ਜਗਾਓ, ਜਿੱਦਾਂ ਮਰਜ਼ੀ ਜਗਾਓ। ਹਾਲੇ ਲਾਈਟਾਂ ਸੜ ਗਈਆਂ, ਜਰਮਨ ਦੀਆਂ ਸੀਗੀਆਂ, ਪਰ ਇਹਨਾਂ ਨੇ ਪ੍ਰਬੰਧ ਕੀਤਾ, ਇਹ ਮਤਲਬ ਰਾਤੀ ਇਹਨਾਂ ਨੇ ਜਗਾਈਆਂ, ਬਾਕੀ ਅੱਜ ਜਗਾਤੀਆਂ। ਮੈਂ ਇਸ ਕਰਕੇ ਵੇਖਣ ਆਇਆ ਸੀਗਾ। ਤੇ ਇਹ ਜਿਹੜਾ ਪਹਿਲਾ ਕੰਮ ਸੀ ਉਹ ਅਸੀਂ ਕਰਤਾ। ਅਸੀਂ ਉਦੋਂ ਅਨਾਉਂਸ ਕੀਤਾ ਸੀਗਾ ਕਿ ਚੌਵੀਆਂ ਘੰਟਿਆਂ ਠੀਕ ਕਰਾਂਗੇ। ਸਾਡੇ ਅਫਸਰਾਂ ਨੇ, ਕਮਿਸ਼ਨਰ ਸਾਹਿਬ ਹੁਣ ਵੀ ਤਾਂਹੀਓ ਮੌਕੇ ਤੇ ਆਏ ਆ, ਪੀ ਡਬਲਯੂ ਡੀ ਵਾਲੇ ਸਾਰੇ ਅਧਿਕਾਰੀ ਆਏ।
ਉਹ ਅਸੀਂ ਚੌਵੀ ਘੰਟੇ ਦੇ ਵਿੱਚ ਸਾਰਾ ਕਰਤਾ। ਬਟ ਹੁਣ ਇਹੀ ਵੇਖਣ ਆਏ ਸੀਗੇ ਕਿ ਲਾਈਟਾਂ ਜਗਣ ਤੋਂ ਬਾਅਦ ਵੀ ਕਿੰਨਾ ਕਿੱਥੇ ਹਨੇਰਾ ਲਾਈਟਾਂ ਜਗਣ ਤੋਂ ਬਾਅਦ ਵੀ ਜਿਹੜਾ ਹਨੇਰਾ, ਦੇਖੋ ਲਾਈਟਾਂ ਜਗ ਪਈਆਂ ਪਰ ਅਜੇ ਵੀ ਕੁਝ ਥਾਵਾਂ ਤੇ ਹਨੇਰਾ।
ਜੀ।
ਇਹ ਵੀ ਮੈਂ ਕਮਿਸ਼ਨਰ ਸਾਹਿਬ ਨੂੰ ਕਹਿ ਰਿਹਾ ਔਰ ਇਹਨਾਂ ਦੇ ਪੀ ਡਬਲਿਊ ਡੀ ਦੇ ਐਕਸੀਅਨ ਸਾਹਿਬ ਦੀ ਡਿਊਟੀ ਲਾਈ ਆ ਕਿ ਇਹਨੂੰ ਵੀ ਇਸ ਹਿਸਾਬ ਨਾਲ ਕਰੋ ਕਿ ਆਪਾਂ ਬੈਠੇ ਹੋ ਉੱਥੋਂ ਤੱਕ, ਮਤਲਬ ਜਿੱਦਾਂ ਉਹ ਨੁੱਕਰ ਤੱਕ ਬੰਦਾ ਦੇਖਣਾ ਚਾਹੀਦਾ। ਗੁਰੂ ਮਹਾਰਾਜ ਦੇ ਹਰ ਪਾਸੇ ਮਤਲਬ ਜਿਹੜਾ ਚਾਨਣ ਹੀ ਚਾਨਣ ਹੋਣਾ ਚਾਹੀਦਾ। ਉਹ ਵੀ ਆਪਾਂ ਦੋ ਤਿੰਨ ਦਿਨ 'ਚ ਜਿਹੜਾ ਬਾਕੀ ਇਹ ਹਨੇਰੇ ਵਾਲਾ, ਜਿਹੜੀ ਸਾਡੀ ਪਹਿਲੀ ਪ੍ਰੋਬਲਮ ਹੈ ਡਿਊਟੀ ਲਾਈ ਅਫਸਰਾਂ ਦੀ, ਉਹ ਹੋ ਗਈ ਪੂਰੀ। ਜਿਹੜੀ ਉਦੋਂ ਅਸੀਂ ਸ਼ਾਮੀ ਡਿਊਟੀ ਪਰਸੋਂ ਰਾਤ ਲਾਈ, ਰਾਤ ਡਿਊਟੀ ਲਾਈ ਇਹਨਾਂ ਦੀ ਦਸ ਵਜੇ, ਤੇ ਸਰ ਕੱਲ੍ਹ ਦਸ ਵਜੇ ਤੱਕ ਇਹਨਾਂ ਨੇ ਉੱਪਰਲੀਆਂ ਚਲਾਤੀਆਂ ਤੇ ਅੱਜ ਆ ਦੂਜੀਆਂ ਚਲਾ ਕੇ ਮੈਨੂੰ ਸੱਦਿਆ ਇਹਨਾਂ ਨੇ ਵੀ ਦੇਖ ਲਓ ਜੀ ਅਸੀਂ ਚਲਾਤੀਆਂ। ਬਾਕੀ ਵੀ ਜਿਹੜਾ ਹਨੇਰਾ, ਇਹ ਹਨੇਰੇ ਦਾ ਸਾਰਾ ਆਪਾਂ ਪ੍ਰਬੰਧ ਕਰਾਂਗੇ। ਅਸੀਂ ਵੱਲ ਚਾਹੁੰਦੇ ਹਾਂ ਸਰ ਇਹ ਇਹ ਤਾਂ ਇਹ ਉਹ ਸਥਾਨ ਹੈ ਹਿੰਦੁਸਤਾਨ ਦੇ ਵਿੱਚ ਜਿੱਥੇ ਰੋਜ਼ ਸਵਾ ਲੱਖ ਤੋਂ ਵੱਧ ਸ਼ਰਧਾਲੂ ਆਉਂਦੇ ਆ, ਤੇ ਜੇ ਇੱਥੇ ਲਾਈਟਾਂ ਨਾ ਜਗਣ ਤੇ ਤੇ ਬਹੁਤ ਮਾੜੀ ਗੱਲ ਹੈ। ਸੋ ਇਹਦਾ ਪ੍ਰਬੰਧ ਕੀਤਾ ਸੀ, ਉਹ ਮੈਂ ਦੇਖਣ ਆਇਆ ਸੀ ਔਰ ਮੈਂ ਆਪਣੇ ਅਫਸਰਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਦਿੱਤੇ ਟਾਈਮ ਦੇ ਵਿੱਚ, ਨਗਰ ਨਿਗਮ ਦੇ ਕਮਿਸ਼ਨਰ ਔਲਖ ਸਾਹਿਬ ਖੜ੍ਹੇ ਆ, ਇਹਨਾਂ ਦੀਆਂ ਹੋਰ ਵੀ ਡਿਊਟੀਆਂ ਲਾਈਆਂ, ਸ਼ਹਿਰ ਦੇ ਵਿੱਚੋਂ ਕੂੜਾ ਚੁੱਕਣ ਦੀ ਡਿਊਟੀ ਵੀ ਲਾਈ ਆ ਵੀ ਤੁਸੀਂ ਇਹਨੂੰ ਜਿੱਦਾਂ ਮਰਜ਼ੀ ਕਲੀਅਰ ਕਰੋ ਜੀ। ਇਹਨਾਂ ਨੂੰ ਕਿਹਾ ਕਿ ਇਸ ਏਰੀਏ ਦੇ ਵਿੱਚ ਤੇ ਕਿਤੇ ਦਿਸਣਾ ਨਹੀਂ ਚਾਹੀਦਾ ਕੂੜਾ, ਬਾਕੀ ਸ਼ਹਿਰ 'ਚ ਵੀ ਨਹੀਂ ਕਿਤੇ ਦਿਖਣਾ ਚਾਹੀਦਾ। ਔਰ ਇਹ ਡਿਊਟੀ ਕਰ ਰਹੇ ਆਪ ਚੌਵੀ ਘੰਟੇ ਕਰਦੇ, ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਸਾਡੀ ਪ੍ਰਾਇਓਰਟੀ ਦੇ ਜਿਹੜੇ ਕੰਮ ਆ, ਅਸੀਂ ਮਤਲਬ ਸ਼ਹਿਰ ਦੇ ਵਿੱਚੋਂ ਕੂੜਾ ਔਰ ਸ਼ਹਿਰ ਦੇ ਵਿੱਚ ਪੀਣ ਵਾਲਾ ਪਾਣੀ ਤੇ ਗੰਦੇ ਪਾਣੀ ਦਾ ਨਿਕਾਸ, ਇਹ ਅਸੀਂ ਮਤਲਬ ਕਰ ਰਹੇ ਹਾਂ, ਪੂਰੇ ਜੋਰਾਂ ਸ਼ੋਰਾਂ 'ਤੇ ਲੱਗੇ ਹਾਂ ਤੇ ਇਹ ਇਹ ਕੰਪਲੀਟ ਹੋ ਜਾਊਗਾ। ਸ਼ਹਿਰੀਆਂ ਨੂੰ ਇਸ ਗੱਲ ਦੀ ਅਸੀਂ ਸੌਗਾਤ ਦਾਂਗੇ। ਔਰ ਅੱਜ ਮੈਂ ਮਤਲਬ ਗੁਰੂ ਮਹਾਰਾਜ ਦੇ ਚਰਨਾਂ 'ਚ ਖਲੋ ਕੇ ਫਿਰ ਇਹਨਾਂ ਨੂੰ ਬੇਨਤੀ ਕਰਦਾ ਕਿ ਇੱਥੇ ਚਾਨਣ ਹੀ ਚਾਨਣ ਕਰ ਦਿਓ, ਭਾਵੇਂ ਦੁਬਾਰਾ ਇਹਦਾ ਇਹਦਾ ਲਾਈਟਿੰਗ ਦਾ ਦੁਬਾਰਾ ਕਰਨਾ ਪਵੇ, ਸਮਝਦੇ ਕਿ ਗੱਲ?
ਧਾਲੀਵਾਲ ਸਾਹਿਬ, ਤੁਸੀਂ ਗੱਲ ਕੀਤੀ ਹੈ ਕੂੜੇ ਦੀ ਲਿਫਟਿੰਗ ਦੀ ਕਿ ਮੈਂ ਦੇ ਤੇ ਨਿਰਦੇਸ਼ ਦੇ ਦਿੱਤੇ ਨੇ, ਪਰ ਲੋਕੀ ਹਜੇ ਤਰਾਹੀ ਤਰਾਹੀ ਕਰ ਰਹੇ ਨੇ।
ਨਹੀਂ ਨਹੀਂ ਕੋਈ ਨਹੀਂ, ਦੇਖੋ ਸ਼ਹਿਰ ਬਹੁਤ ਵੱਡਾ, ਤੁਸੀਂ ਪਹਿਲਾਂ ਇਹ ਸਮਝੋ ਸ਼ਹਿਰ ਬਹੁਤ ਵੱਡਾ, ਸ਼ਹਿਰ ਦੇ ਵਿੱਚ ਛੋਟੀਆਂ ਛੋਟੀਆਂ ਗਲੀਆਂ ਹਰ ਪਾਸੇ ਚੁੱਕਦੇ ਕਿਤੇ ਨਾ ਕਿਤੇ ਰਹਿ ਜਾਂਦਾ। ਪਰ ਤੁਸੀਂ ਹੁਣ ਦੇਖੋ ਅੱਗੇ ਨਾਲੋਂ ਅੱਜ ਤੋਂ ਮਤਲਬ ਇੱਕ ਮਹੀਨਾ ਪਹਿਲਾਂ ਕੀ ਹਾਲ ਸੀ ਤੇ ਜਦੋਂ ਦੇ ਕਮਿਸ਼ਨਰ ਸਾਹਿਬ ਆਏ ਇਹਨਾਂ ਨੇ ਕਿੰਨਾ ਉਦੋਂ ਦੀ ਕਾਰਵਾਈ ਕੀਤੀ ਆ। ਸੋ ਕੰਪਲੀਟ ਹੋ ਜਾਊਗਾ, ਜਿਹੜਾ ਕੋਈ ਦੋ ਚਾਰ ਦਿਨ ਚ ਰਹਿੰਦਾ ਵੀ ਉਹ ਵੀ ਅਸੀਂ ਕੰਪਲੀਟ ਕਰ ਦਿੰਦੇ।
ਲੇਕਿਨ ਧਾਲੀਵਾਲ ਸਾਹਿਬ, ਜਿੱਦਾਂ ਹੀ ਅਮਨ ਅਰੋੜਾ ਪਹੁੰਚੇ ਉਸ ਤੋਂ ਬਾਅਦ ਹੀ ਨੋਟਿਸ ਚ ਆਇਆ, ਕਿ ਲੱਗਦਾ ਨਹੀਂ ਸੀ ਪਹਿਲੋਂ ਹੀ ਨੋਟਿਸ ਲੈਣਾ ਚਾਹੀਦਾ ਸੀ ਆਮ ਪਬਲਿਕ ਵਾਸਤੇ ਖਾਸ ਤੌਰ ਤੇ?
ਨਹੀਂ ਦੇਖੋ ਮੇਰੇ ਨੋਟਿਸ 'ਚ ਉਦੋਂ ਆ, ਦੇਖੋ ਜਿਹੜੀ ਗੱਲ ਮੈਂ ਤਾਂ ਆ ਕੇ ਜਦੋਂ ਇੱਥੇ ਖਲੋ ਕੇ ਦੇਖਿਆ ਵੀ ਲਾਈਟਾਂ ਬੰਦ ਆ ਯਾਰ, ਤੇ ਫਿਰ ਮੈਨੂੰ ਪਤਾ ਲੱਗਾ, ਫਿਰ ਮੈਨੂੰ ਦੁਕਾਨਦਾਰਾਂ ਨੇ ਦੱਸਿਆ ਜੀ ਕਿ ਲਾਈਟਾਂ ਤਾਂ ਬਹੁਤ ਦਿਨਾਂ ਦੀਆਂ ਬੰਦ ਆ। ਫਿਰ ਮੈਂ ਉਸੇ ਲਈ ਕਮਿਸ਼ਨਰ ਸਾਹਿਬ ਨੂੰ ਉਦੋਂ ਵੀ ਮੌਕੇ 'ਤੇ ਸੱਦਿਆ, ਪੀ ਡਬਲਿਊ ਡੀ ਵਾਲਿਆਂ ਨੂੰ, ਡੀ ਸਾਹਿਬ ਨੂੰ ਉਸੇ ਵੇਲੇ ਲਾਈਨ 'ਤੇ ਬਾਈ ਇੱਥੇ ਖਲੋਤੇ ਆਈ ਵੀ ਇਹਨੂੰ ਚਲਾਓ ਜੀ ਚੌਵੀਆਂ ਘੰਟਿਆਂ ਜੋ ਮਰਜ਼ੀ ਕਰੋ। ਔਰ ਉਹਨਾਂ ਨੇ ਚਲਾਤੀਆਂ, ਆ ਗੁੰਬਤਾਂ ਵਾਲੀਆਂ ਵੀ ਚਲਾਤੀਆਂ, ਸਾਰੀਆਂ ਚਲਾਤੀਆਂ। ਪਰ ਅੱਜ ਮੈਂ ਤਾਂ ਹਲੇ ਆਇਆ ਸੀਗਾ ਕਿ ਦੇਖੀਏ ਕਿ ਕਿੰਨਾ ਕੁ ਚਾਨਣ ਹੁੰਦਾ ਕਿੰਨਾ ਕੁ ਨਹੀਂ ਹੁੰਦਾ। ਅਜੇ ਵੀ ਚਾਨਣ ਘੱਟ ਆ ਤੇ ਮੈਂ ਇਹਨਾਂ ਨੂੰ ਕਿਹਾ ਕਿ ਇੱਥੇ ਹੋਰ ਲਾਈਟਾਂ ਲਾਓ, ਫਲੱਡ ਲਾਈਟਾਂ ਜਿਹੜੀਆਂ ਨਾ ਉਹ ਲਾਓ ਤੁਸੀਂ, ਜਿਹਦੇ ਨਾਲ ਇੱਥੇ ਚਾਨਣ ਹੀ ਚਾਨਣ ਹੋਵੇ, ਸਮਝ ਗਏ? ਉਹ ਵੀ ਆਪਾਂ ਲਾ ਦਾਂਗੇ, ਠੀਕ ਹੈ ਨਾ? ਹਾਂ।